ਆਏ ਦਿਨ ਸਾਡੇ ਇਤਿਹਾਸ ਤੇ ਕਿੰਧੂ ਪਰੰਤੂ ਹੁੰਦਾ ਤੇ ਆ ਇੱਕ ਦਿੱਲੀ ਦੀ ਉਹ ਭੈਣ ਵੇਖੋ ਮੇਰਾ ਕੋਈ ਉਹਦੇ ਨਾਲ ਇਹ ਕੋਈ ਪਰਸਨਲ ਏਦਾਂ ਦਾ ਕੋਈ ਨਾਤਾ ਨਹੀਂ ਵੀ ਭਾਈ ਵੀ ਮੈਂ ਉਹਦੇ ਹੱਕ ਦੇ ਵਿੱਚ ਆਈ ਆ ਪਰ ਇੱਕ ਇਨਸਾਨੀਅਤ ਦੇ ਨਾਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਨ ਲੱਗੀ ਆ ਉਹ ਵਿਵਾ ਪ੍ਰਭਲਿੰਕੌਰ ਉਹਨੇ ਭੁੱਲ ਕਰ ਦਿੱਤੀ ਜੋ ਸੀ ਉਹ ਗਲਤ ਹੋਇਆ ਨਹੀਂ ਸੀ ਹੋਣਾ ਚਾਹੀਦਾ ਉਹ ਪੋਲ ਹੋ ਗਈ ਅਸੀਂ ਸਾਰਿਆਂ ਨੇ ਚੱਕ ਚੱਕ ਕੇ ਵੀਡੀਓ ਪਾਈਆ ਆ ਹੋ ਗਿਆ ਜੀ ਉਹ ਹੋ ਗਿਆ ਇਹ ਤੁਸੀਂ ਹੁਣ ਆਪ ਜਵਾਬ ਦੇ ਦਿਓ ਜੀ ਇਹ ਅਰਦਾਸ ਦੇ ਨਾਲ ਟੌਪਿਕ ਜਿਆਦਾ ਵੱਡਾ ਸੀ ਦਿਓ ਜਵਾਬ ਉਹਦੇ ਤੇ ਕੋਈ ਬੋਲਿਆ ਅਰਦਾਸ ਤੇ ਵੀ ਭਾਈ ਸਾਡੀ ਅਰਦਾਸ ਦੀ ਬੇਦਬੀ ਕੀਤੀ ਗਈ ਆ ਜੋਤਾਂ ਤੇ ਕਿੰਤੂ ਪਰੰਤੂ ਹੁੰਦਾ ਚਪਹਿਰਿਆਂ ਤੇ ਕਿੰਤੂ ਪਰੰਤੂ ਹੁੰਦਾ ਮਹਾਰਾਜ ਨੇ ਕਿ ਆ ਵੀ ਸ਼ਸਤਰ ਸਾਡੇ ਪੀਰਿਆ ਦੇ ਕੋਈ ਉੱਠ ਕੇ ਕਹਿੰਦਾ ਵੀ ਨਹੀਂ ਹੈ ਸਾਡੇ ਪੀਰ ਨੇ ਉਹਦੇ ਕੋਲੋਂ ਭੁੱਲ ਹੋ ਗਈ ਮੈਂ ਬੇਨਤੀ ਕਰਦੀ ਹੁਣੀ ਆ ਭਾਈ ਵੀ ਚਲੋ ਮਾਫ਼ ਕਰ ਦਿਓ ਗਲਤੀਆਂ ਦਾ ਪੁਤਲਾ ਵਾ ਇਨਸਾਨ ਗਲਤੀ ਕਿਹਦੇ ਕੋਲੋਂ ਨਹੀਂ ਹੁੰਦੀ ਕਿਹਦੇ ਕੋਲੋਂ ਭੁੱਲਣੀ ਹੁੰਦੀ ਸਾਰਿਆਂ ਕੋਲ ਹੀ ਹੁੰਦੀ ਹੈ ਨਾ ਉਹ ਅਸੀਂ ਅੱਜ ਤੱਕ ਚੱਕੋ ਜੀ ਵੀਡੀਓ ਸਾਰੇ ਬੋਲੀ ਜਾਂਦੇ ਮੈਂ ਫਿਰ ਕਹਿ ਦਵਾਂ ਇੱਕ ਇਨਸਾਨੀਅਤ ਦੇ ਨਾਤੇ ਹੈ ਤੇ ਆਪਾਂ ਭੈਣ ਭਰਾਈਆਂ ਜਾਂਦੇ ਚਾਰ ਪੰਜ ਜਾਣੇ ਉਸ ਭੈਣ ਦੇ ਕੋਲ ਬੈਂਦੇ ਆ ਨੂੰ ਸਮਝਾਉਂਦੇ ਵੀ ਬੀਬਾ ਇਦਾਂ ਦੇ ਕੰਮ ਸਾਨੂੰ ਸੋਭਦੇ ਨਹੀਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧੀਆਂ ਪੋਤਿਆਂ ਜੋ ਮੁਖ ਚੋਂ ਬਚਨ ਕਰਨਾ ਵਾ ਉਹ ਸੋਚ ਸਮਝ ਕੇ ਕਰਨਾ ਵਾ ਸਿਆਣੇ ਪਤਾ ਕੀ ਕਹਿੰਦੇ ਆ ਕਹਿੰਦੇ ਗਲਤੀ ਕਰਕੇ ਗਲਤੀ ਮੰਨ ਲਈਏ ਇਨਸਾਨ ਕਹਾਵਾਂਗੇ ਗਲਤੀ ਕਰਕੇ ਗਲਤੀ ਨਹੀਂ ਮੰਨਦੇ ਤੇ ਸ਼ੈਤਾਨ ਕਹਾਵਾਂਗੇ ਭੁੱਲਾ ਬਖਸ਼ਣ ਵਾਲਾ ਕੌਣ ਆ ਜੇ ਦੀ ਗੋਦ ਚ ਬੈਠੀਆਂ ਭੁੱਲਣ ਅੰਦਰ ਸਭ ਕੋ ਉਹ ਭੁੱਲ ਗੁਰੂ ਕਰਤਾ ਇਹ ਗੁਰੂ ਸਾਹਿਬ ਨੇ ਸਾਡੀਆਂ ਭੁੱਲਾਂ ਬਖਸ਼ ਦੇਣੀਆਂ ਅਸੀਂ ਗੁਰੂ ਸਾਹਿਬ ਦੇ ਨਾਲੋਂ ਜਾਦੇ ਵੱਡੇ ਹੋ ਗਏ ਆ ਜੀ ਅਸੀਂ ਇਨਸਾਨ ਆ ਵੀ ਉਹ ਭਾਈ ਆਪਣਾ ਹੀ ਭਾਈਚਾਰਾ ਵਾ ਸਾਰੇ ਗਲਤੀਆਂ ਦੇ ਪੁਤਲੇ ਆ ਹੱਥ ਬੰਨ ਕੇ ਬੇਨਤੀ ਆ ਭਾਈ ਨਾ ਉਹ ਵੀ ਸਾਡੀ ਧੀ ਪੈਣੀ ਆ ਕੇ ਦੇ ਘਰ ਵਿੱਚ ਜੇ ਕਿਸੇ ਦੀ ਧੀ ਕੋਈ ਮਾੜਾ ਕੰਮ ਕਰ ਦੇਵੇ ਕਿ ਮਾਪੇ ਉਹਨੂੰ ਘਰੋਂ ਕੱਢ ਦਿੰਦੇ ਆ ਨਹੀਂ ਉਹਨੂੰ ਸਮਝਾਉਂਦੇ ਆ ਧੀਏ ਇਹ ਕੰਮ ਤੇਰੇ ਵਾਸਤੇ ਚੰਗਾ ਨਹੀਂ ਇਹਨੂੰ ਛੱਡ ਦੇ ਪਰ ਅਸੀਂ ਜਿੰਨੀਆਂ ਸਾਰੇ ਜਾਣਦੀਆਂ ਗੰਦੀਆਂ ਗਾਲਾਂ ਸੀ ਕੱਢ ਦਿੱਤੀਆਂ ਕੋਈ ਵੀ ਆ ਚਾਹੇ ਮੈਂ ਉਹ ਭੈਣ ਦੀ ਗੱਲ ਨਹੀਂ ਕਰਦੀ ਕੋਈ ਪ੍ਰਚਾਰਕ ਆ ਕੋਈ ਗਰੰਥੀ ਸਿੰਘ ਆ ਹੁਣ ਤੱਕਿਓ ਇੱਕ ਗਰੰਥੀ ਸਿੰਘ ਮਾਰੇ ਦੀ ਤਾਬਿਆ ਬੈਠਾ ਉਹਦੀ ਅੱਖ ਲੱਗ ਗਈ ਵੇਖੋ ਖੜਸਾ ਜੀ ਜਿਹਨੇ ਆਪਣੇ ਪਰਿਵਾਰ ਨੂੰ ਪਾਲਣਾ ਜਿਹਨੂੰ ਗ੍ਰੰਥੀ ਸਿੰਘ ਦੀ ਇੱਕ ਡਿਊਟੀ ਦੇ ਮਗਰ 250 300 ਰੁਪਈਆ ਮਿਲਦਾ ਉਹਨੂੰ ਹੁੰਦਾ ਵੀ ਮੈਂ ਆਪਣੇ ਟੱਬਰ ਨੂੰ ਪਾਲਣਾ ਮੈਨੂੰ ਰਹਿਣ ਵਾਸਤੇ ਆਪਣੀ ਛੱਤ ਚਾਹੀਦੀ ਅੱਜ ਜੇ ਇਸ ਗੁਰੂ ਘਰ ਬੈਠਾ ਕੱਲੋ ਕਿਤੇ ਜਾਣਾ ਪਊ ਮੇਰਾ ਆਪਣਾ ਘਰ ਹੋਵੇ ਹਰ ਕੋਈ ਚਾਹੁੰਦਾ ਨਾ ਮੇਰਾ ਆਲਣਾ ਹੋਵੇ ਆਲਣੇ ਤੇ ਪੰਛੀ ਵੀ ਆਪੋ ਆਪਣੇ ਬਣਾਉਂਦੇ ਆ ਹਰ ਕਿਸੇ ਨੂੰ ਇਹ ਆਸ ਹੁੰਦੀ ਵੀ ਮੇਰਾ ਘਰ ਬਣ ਜਾਵੇ ਉਹ ਆਪਣੇ ਪਰਿਵਾਰ ਦੇ ਮੂੰਹ ਵੱਲ ਜਦੋਂ ਵੇਂਦਾ ਆਪਣੇ ਬੱਚਿਆਂ ਦੇ ਹਾਲਾਤ ਵੇਂਦਾ ਤੇ ਦੁਖੀ ਹੋ ਕੇ ਚਾਰ-ਚਾਰ ਡਿਊਟੀਆਂ ਲਾਉਂਦਾ ਨਾ ਆਪਣੀ ਨੀਂਦ ਛੱਡ ਕੇ ਕਿਹਦਾ ਜੀ ਕਰਦਾ ਵੀ ਮੈਂ ਨਾ ਕਰਾਂ ਹਰ ਕਿਸੇ ਦਾ ਕਰਦਾ ਵਾ ਨਾ ਜੇ ਉਹਦੀ ਤਾਬਿਆ ਬੈਠੇ ਦੀ ਅੱਖ ਲੱਗੀ ਤੇ ਹੀ ਕੋਟ-ਕੋਟ ਕੇ ਉਹਦਾ ਇੰਨਾ ਨੁਕਸਾਨ ਕਰ ਦਿੱਤਾ ਵੀ ਗਾਂ ਤੋਂ ਚੌਂਕੜੀ ਮਾਰਨ ਜੋਗਾ ਨਾ ਬਹੋਵੇ हां जे भाई ओने कोई गलत काम ਕੀਤਾ ਜੇ ਨਸ਼ਾ ਕਰਕੇ ਬੈਠਾ ਫਿਰ ਤੇ ਮਾਰੀ ਗੱਲਿਆ ਪਰ ਭਾਈ ਜੇ ਗਰੰਥੀ ਸਿੰਘ ਦੀ ਤਾਬਿਆ ਬੈਠੇ ਦੀ ਅੱਖ ਲੱਗੀ ਜਾਂ ਕਿਸੇ ਕਿਰਤਨੀਏ ਸਿੰਘ ਦੇ ਕੋਲੋਂ ਕੋਈ ਭੁੱਲ ਹੋ ਗਈ ਜਾਣੇ ਹਨ ਜਾਣੇ ਕਿ ਮਾਫ਼ ਅਸੀਂ ਕਰਨਾ ਨਹੀਂ ਅਸੀਂ ਗੁਰੂ ਨਾਲੋਂ ਵੱਡੇ ਹਾਂ ਮਾਰੀ ਤੇ ਕਹਿੰਦੇ ਇੱਕ ਕਦਮ ਮੇਰੇ ਵੱਲ ਪੁੱਟੋ ਮੈਂ ਕਰੋੜਾ ਅੱਗੋਂ ਲੈ ਕੇ ਜਾਣਾ ਮਹਾਰਜ ਕਹਿੰਦੇ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾ ਮਹਾਰਜ ਦੀ ਬਾਣੀ ਆ ਲੇਖਕਤ ਹੈ ਨਾ ਛੁਟੀ ਆ ਖਿੰਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਰ ਉਤਾਰ ਆਹੀ ਗੁਰੂ ਦੀ ਤੇ ਮੰਨੀ ਨਹੀਂ ਗੁਰੂ ਦੀ ਤੇ ਸੁਣੀ ਨਹੀਂ ਹੁਣ ਸਾਨੂੰ ਕਹੀ ਜਾਣਗੇ ਕਿਉਂਕਿ ਸੋਸ਼ਲ ਮੀਡੀਆ ਵਾ ਪਾਈ ਇਥੇ ਇਹ ਚਲਣਾ ਵਾ ਸਾਰਾ ਕੁਝ ਉਸਤਦ ਨਿੰਦਿਆ ਹੁੰਦੀ ਰਹਿਣੀ ਆ ਪਰ ਜੇ ਭੁੱਲ ਹੋ ਜਾਂਦੀ ਆ ਵਿੱਚੇ ਮੈਂ ਆ ਭਾਈ ਸਤਗੁਰੂ ਜੀ ਬਖਸ਼ਣ ਵਾਲਿਆ ਇਹ ਸੰਗਤ ਮਹਾਰੇ ਨੇ ਸੰਗਤ ਨੂੰ ਗੁਰੂ ਦਾ ਦਤਬਾ ਦਿੱਤਾ ਵਾ ਅਹੀਂ ਨਹੀਂ ਮਾਫ ਕਰਨਾ ਤੇ ਕਿਹਨੇ ਮਾਫ ਕਰਨਾ ਇਸ ਕਰਕੇ ਭਾਈ ਇਹ ਨਫਰਤਾਂ ਛੱਡ ਦਿਓ ਜੇ ਸਿੱਖ ਦੇ ਹਿਰਦੇ ਵਿੱਚ ਪਿਆਰ ਨਹੀਂ ਨਾ ਮਰਜ ਕਹਿੰਦੇ ਤੂੰ ਸਿੱਖ ਕਹਾਉਣ ਦਾ ਹੱਕਦਾਰ ਵੀ ਨਹੀਂ ਇਸ ਕਰਕੇ ਭਾਈ ਸਿੱਖੋ ਮੇਰੀ ਹੱਥ ਬੰਨ ਕੇ ਬੇਨਤੀ ਆ ਇਹਨਾਂ ਗੱਲਾਂ ਤੇ ਅਮਲ ਜ਼ਰੂਰ ਕਰਨਾ ਮੰਨਣੀਆਂ ਤੇ ਸਿਰਫ ਤੇ ਸਿਰਫ ਗੁਰੂ ਦੀ ਮੰਨਣੀਆਂ ਕਲਗੀਧਰ ਦੇ ਪੁੱਤਰੋ ਤੀਓ ਅਮਰਤ ਤਾਹੀ ਹੋ ਕੇ ਜਿਓ ਸਰਬੱਤ ਗੁਰੂ ਕੀ ਸੰਗਤ ਦਾ ਧੰਨਵਾਦ ਪੁੱਲ ਚੁੱਕਦੀ ਖਿਮਾ ਦਿਓ ਸੰਗਤ ਵਿਚਰਦਿਆਂ ਗੁਰ ਇਤਿਹਾਸ ਸੁਣਾਉਂਦਿਆਂ ਸਤਿਗੁਰ ਗਰੀਬ ਨਵਾਜ਼ ਮਹਾਰਜ ਤੋਂ ਅਗਿਆ ਲਈਏ